ਹਲਕਾ ਪੱਛਮੀ ਅਧੀਨ ਆਉਂਦੀ ਵਾਰਡ ਨੰਬਰ ਇੱਕ ਦੇ ਇੰਚਾਰਜ ਅਤੇ ਕੌਂਸਲਰ ਸੀਟ ਦੇ ਮੁੱਖ ਦਾਅਵੇਦਾਰ ਪ੍ਰਭ ਉੱਪਲ ਦੇ ਉਦਮਾਂ ਸਦਕਾ ਹਲਕਾ ਵਿਧਾਇਕ ਡਾਕਟਰ ਜਸਬੀਰ ਸਿੰਘ ਸੰਧੂ ਨੇ ਅੱਜ ਵਾਰਡ ਨੰਬਰ ਇੱਕ ਗ੍ਰੀਨ ਸਿਟੀ ਗਲੀ ਨੰਬਰ ਇੱਕ ਅਤੇ ਛੇ ਵਿੱਚ ਸੜਕਾਂ ਬਣਾਉਣ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ। ਇਸ ਮੌਕੇ ਡਾਕਟਰ ਸੰਧੂ ਨੇ ਕਿਹਾ ਕਿ ਵਿਧਾਨ ਸਭਾ ਹਲਕਾ ਪੱਛਮੀ ਦੀ ਕੋਈ ਵੀ ਸੜਕ ਅਧੂਰੀ ਨਹੀਂ ਰਹਿਣ ਦਿੱਤੀ ਜਾਵੇਗੀ। ਉਨ੍ਹਾਂ ਦੱਸਿਆ ਕਿ ਪ੍ਰੀਮਿਕਸ ਸੀਸੀ ਫਲੋਰਿੰਗ ਅਤੇ ਇੰਟਰਲਾਕਿੰਗ ਟਾਈਲਾਂ ਨਾਲ ਬਣੀਆਂ ਸੜਕਾਂ ਬਣਾਉਣ ਦੇ ਕੰਮ ਵਿੱਚ ਤੇਜ਼ੀ ਲਿਆਂਦੀ ਗਈ ਹੈ। ਉਨ੍ਹਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ, ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ, ਜੋ ਚੋਣਾਂ ਦੌਰਾਨ ਲੋਕਾਂ ਨਾਲ ਕੀਤੇ ਵਾਅਦਿਆਂ ਨੂੰ ਇੱਕ ਇੱਕ ਕਰਕੇ ਪੂਰਾ ਕਰਨ ਵਿੱਚ ਸਫਲ ਸਿੱਧ ਹੋ ਰਹੀ ਹੈ, ਜਿਸ ਨੂੰ ਵੇਖਦੇ ਹੋਏ ਲੋਕ ਆਪ ਮੁਹਾਰੇ ਆਉਣ ਵਾਲੀਆਂ ਨਗਰ ਨਿਗਮ ਚੋਣਾਂ ਵਿੱਚ ਆਪ ਉਮੀਦਵਾਰਾਂ ਨੂੰ ਵੋਟਾਂ ਪਾ ਕੇ ਜਿਤਾਉਣਗੇ ਅਤੇ ਅੰਮ੍ਰਿਤਸਰ ਵਿੱਚ ਆਮ ਆਦਮੀ ਪਾਰਟੀ ਦਾ ਮੇਅਰ ਬਣਾਉਣਗੇ। ਇਸ ਮੌਕੇ ਉਹਨਾਂ ਲੋਕਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਅਧਿਕਾਰੀਆਂ ਨਾਲ ਮੀਟਿੰਗਾਂ ਕਰਕੇ ਉਹਨਾਂ ਦਾ ਫੌਰੀ ਹੱਲ ਵੀ ਕਰਵਾਏ ਜਾ ਰਹੇ ਹਨ। ਇਸ ਮੌਕੇ ਪ੍ਰਭ ਉੱਪਲ ਨੇ ਡਾਕਟਰ ਸੰਧੂ ਤੇ ਆਏ ਹੋਏ ਆਪ ਵਰਕਰਾਂ ਤੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਨਗਰ ਨਿਗਮ ਚੋਣਾਂ ਵਿੱਚ ਸਾਥ ਦੇ ਕੇ ਕੌਂਸਲਰ ਬਣਾਉਣ ਦੀ ਅਪੀਲ ਕੀਤੀ। ਇਸ ਮੌਕੇ ਅਮਰਜੀਤ ਸਿੰਘ ਐਲ I C ਵਾਲੇ, ਦਵਿੰਦਰ ਸਿੰਘ ਰੰਧਾਵਾ, ਗੁਰਬਖਸ਼ ਸਿੰਘ ਰੰਧਾਵਾ, ਰਜਿੰਦਰ ਸਿੰਘ ਰੰਧਾਵਾ, ਤੇਜਪਾਲ ਸਿੰਘ ਸੋਹਲ, ਰਣਜੀਤ ਸਿੰਘ ਗਿੱਲ, ਪਰਮਜੀਤ ਸਿੰਘ ਉਡੜਨ, ਕਰਮਜੀਤ ਸਿੰਘ ਮਾਹਲ, ਡਾਕਟਰ ਸੰਧੂ ਦੇ ਭਰਾ ਦਵਿੰਦਰ ਸਿੰਘ, ਪੀਏ ਅਮਰਜੀਤ ਸਿੰਘ ਵੀ ਮੌਜੂਦ ਸਨ।
ਵਾਰਡ ਨੰਬਰ ਇੱਕ, ਪਲਾਹ ਸਾਹਿਬ ਰੋਡ, ਗਲੀ ਨੰਬਰ ਛੇ। ਕਾਫੀ ਲੰਬੇ ਸਮੇਂ ਤੋਂ ਜਿਹੜੀ ਗਲੀ ਹੈ, ਤਕਰੀਬਨ ਪੰਦਰਾਂ ਵੀਹ ਸਾਲ ਤੋਂ ਜਿਹੜੀ ਗਲੀ ਆ, ਇਹਦੀ ਕਿਸੇ ਨੇ ਸਾਰ ਨਹੀਂ ਸੀ ਲਈ। ਸੋ ਅਸੀਂ ਇਹ ਆਪਣੀ ਸਰਕਾਰ ਹੋਣ ਚਾਹੁੰਦਿਆਂ ਹੀ ਇਸ ਏਰੀਏ ਦੀਆਂ ਸਾਰੀਆਂ ਲ- ਗਲੀਆਂ ਜਿਹੜੀਆਂ ਉਹ ਪੱਕੀਆਂ ਕਰਵਾਈਆਂ। ਸੋ ਇੱਕ ਗਲੀ ਰਹਿ ਗਈ ਸੀ, ਉਹ ਗਲੀ ਦਾ ਅਸੀਂ ਅੱਜ ਉਦਘਾਟਨ ਕੀਤਾ। ਸੋ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀ ਗਲੀ ਹੈ ਪੂਰੀ ਜਨਤਾ ਨੂੰ ਸਮਰਪਿਤ ਕਰ ਦਿਆਂਗੇ। ਬਹੁਤ ਵੱਡੀ ਗਲੀ ਹੈ ਜੀ ਇਹ, ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਪਲਾਹ ਸਾਹਿਬ ਨੂੰ ਜਾਂਦੀ ਮੇਨ ਰੋਡ ਹੈ ਇਹ। ਸੋ ਇਸ ਰੋਡ ਦਾ ਅੱਜ ਉਦਘਾਟਨ ਕੀਤਾ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਹੈ ਇਸ ਚੀਜ਼ ਦੀ। ਸਾਡੇ ਅ, ਲੋਕ ਸਭਾ ਇੰਚਾਰਜ ਸਰਦਾਰ ਇਕਬਾਲ ਸਿੰਘ ਭੁੱਲਰ ਜੀ, ਹਰਜਿੰਦਰ ਸਿੰਘ ਪੰਨੂ ਜੀ, ਸਾਡੇ ਵਾਰਡ ਪ੍ਰਧਾਨ ਪ੍ਰਭ ਉੱਪਲ ਜੀ ਤੇ ਹੋਰ ਵੀ ਕਾਫੀ ਸ਼ਖਸੀਅਤਾਂ ਜਿਹੜੀਆਂ ਉਹ ਇਸ ਮੌਕੇ ਮੇਰੇ ਨਾਲ ਮੌਜੂਦ ਹੈ। ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਦੇਖ ਰੇਖ ਸਦਕਾ ਇਹ ਜਿਹੜਾ ਸੇਰ ਅ, ਕੰਮ ਉਹ ਸਿਰੇ ਚੜ੍ਹਿਆ। ਸੋ ਮੈਂ ਇਹਨਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਤੁਹਾਡੀ ਜਿਹੜੀ ਕਾਫੀ ਚਿਰ ਦੀ ਲੰਬੀ ਮੰਗ ਸੀ ਜਿਹੜੀ ਉਹ ਅੱਜ ਪੂਰੀ ਹੋਈ। ਦੇਖੋ ਜੀ, ਇਲੈਕਸ਼ਨ ਕਾਰਪੋਰੇਸ਼ਨ ਆ ਰਿਹਾ, ਸਾਡੀ ਅੰਮ੍ਰਿਤਸਰ ਸ਼ਹਿਰ ਦੀਆਂ ਜਿਹੜੀ ਨਗਰ ਨਿਗਮ ਦੀਆਂ ਪਚਾਸੀ ਵਾਰਡਾਂ ਤੇ ਪਚਾਸੀ ਦੀਆਂ ਪਚਾਸੀ ਵਾਰਡਾਂ ਤੇ ਅਸੀਂ ਜਿੱਤ ਹਾਸਲ ਕਰ ਰਹੇ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਉਹ ਆਮ ਆਦਮੀ ਪਾਰਟੀ ਦਾ ਬਣੇਗਾ। ਹਨੇਰੀ ਆਏਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪ੍ਰਭ ਉੱਪਲ, ਵਾਰਡ ਨੰਬਰ ਇੱਕ ਇੰਚਾਰਜ ਨੂੰ। ਮੈਂ ਧੰਨਵਾਦ ਕਰਦਾ ਐਮ ਐਲ ਏ ਸਾਹਿਬ ਦਾ, ਭੁੱਲਰ ਸਾਹਿਬ ਦਾ, ਜਿਨ੍ਹਾਂ ਨੇ ਪਾਰਟੀ ਵੱਲੋਂ ਇਹ ਗਲੀ ਦਾ ਬੜੇ ਚਿਰ ਦਾ, ਵੀਹਾਂ ਤੋਂ ਪੰਦਰਾਂ ਤੋਂ ਵੀਹ ਸਾਲ ਤੱਕ ਇਹ ਕੰਮ ਜਿਹੜਾ ਲਟਕਦਾ ਆਇਆ ਸੀ। ਇਹ ਗਲੀਆਂ ਕਾਫੀ ਜਾਣੀ ਜੇ ਖਰਾਬ ਹੋਈਆਂ ਸੀ, ਤਾਂ ਐਮ ਐਲ ਏ ਸਾਹਿਬ ਨੇ ਜਦੋਂ ਹੀ ਸਰਕਾਰ ਆਮ ਆਦਮੀ ਪਾਰਟੀ ਹੋਂਦ 'ਚ ਆਈ, ਕਾਫੀ ਗਲੀਆਂ ਬਣਾਈਆਂ। ਤਕਰੀਬਨ ਪੰਜਾਹ ਤੋਂ ਸੱਠ ਪਰਸੈਂਟ ਕੰਮ ਹੋ ਗਿਆ ਸੀ, ਕੁਝ ਚਾਲੀ ਪਰਸੈਂਟ ਕੰਮ ਰਹਿੰਦਾ ਵਾ। ਉਹ ਜਿਹੜੀਆਂ ਗਲੀਆਂ ਵਾ, ਉਹ ਵੀ ਐਮ ਐਲ ਏ ਸਾਹਿਬ ਦੀ ਨਿਗਾਹ ਦੇ ਵਿੱਚ ਨੇ, ਉਹ ਤਕਰੀਬਨ ਪਾਸ ਹੋਈਆਂ ਨੇ। ਕੁਛ ਤਾਂ ਇਲੈਕਸ਼ਨ ਤੋਂ ਪਹਿਲਾਂ ਕੰਮ ਚੱਲ ਪੈਣਗੇ, ਕੋਈ ਇਲੈਕਸ਼ਨ ਤੋਂ ਬਾਅਦ ਜਿਹੜੀਆਂ ਸਾਰੀਆਂ ਕੰਪਲੀਟ ਕੀਤੀਆਂ ਜਾਣਗੀਆਂ। ਮੈਂ ਐਮ ਐਲ ਏ ਸਾਹਿਬ ਦਾ ਅਤੇ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦਾ ਵਾਂ, ਜਿਹਨੇ ਸਾਡੇ ਇੱਕ ਨੰਬਰ ਵਾਰਡ ਨੂੰ ਇੱਕ ਨੰਬਰ ਵਾਰਡ ਬਣਾਇਆ। ਸਾਰੇ ਇਲਾਕਾ ਨਿਵਾਸੀ, ਸਾਰੇ ਜੀ ਗਲੀ ਵਾਲੇ ਸਾਰੇ ਭੈਣ ਭਰਾ ਖੁਸ਼ ਆ ਜੀ। ਇੱਦਾਂ ਗਲੀਆਂ ਬਣਦੀਆਂ, ਜਿਹੜੀਆਂ ਰਹਿ ਗਈਆਂ ਉਹ ਵੀ ਬਣ ਜਾਣਗੀਆਂ। ਅਤੇ ਸਾਰੇ ਜਿਹੜੇ ਬੜਾ ਜੀ ਇਹ ਇਲਾਕਾ ਬਹੁਤ ਵਧੀਆ, ਸਾਰੇ ਨੌਕਰੀ ਪੇਸ਼ੇ ਵਾਲੇ ਲੋਕ ਨੇ ਇੱਥੇ, ਸਭ ਪੜ੍ਹੇ ਲਿਖਿਆ ਜਿਹੜਾ ਏਰੀਆ ਵਾ ਉਹ ਰਹਿਣ ਡਿਆ ਜੀ। ਇੱਥੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਗੀ। ਬਾਕੀ ਆਮ ਆਦਮੀ ਪਾਰਟੀ ਦੇ ਨਾਲ ਉਦੋਂ ਵੀ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀ, ਹੁਣ ਵੀ ਨਾਲ ਨੇ। ਧੰਨਵਾਦ।
ਮੈਂ ਇਕਬਾਲ ਸਿੰਘ ਭੁੱਲਰ, ਲੋਕ ਸਭਾ ਇੰਚਾਰਜ, ਆਮ ਆਦਮੀ ਪਾਰਟੀ ਅੰਮ੍ਰਿਤਸਰ। ਇਹ ਕਾਫੀ ਲੰਮੇ ਸਮੇਂ ਤੋਂ ਇਹਨਾਂ ਗਲੀਆਂ ਦੇ ਵਿੱਚ ਕੰਮ ਹੋਣ ਵਾਲੇ ਸੀ। ਮੈਂ ਇੱਥੋਂ ਦੇ ਲੋਕਾਂ ਨੂੰ ਨਾਲ ਲੈ ਕੇ ਸੰਧੂ ਸਾਹਿਬ ਦੇ ਦਫ਼ਤਰ ਗਏ ਸੀ ਅਸੀਂ, ਔਰ ਇਹਨਾਂ ਤੋਂ ਰਿਕਮੈਂਡੇਸ਼ਨ ਐਪਲੀਕੇਸ਼ਨ ਕਰਾ ਕੇ ਅੱਗੋਂ ਦਫ਼ਤਰ ਦਾ ਵੱਲੋਂ ਰਿਕਮੈਂਡੇਸ਼ਨ ਕਰਕੇ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ, ਤੇ ਕੱਲ੍ਹ ਡੀ ਸੀ ਸਾਹਿਬ ਨਾਲ ਮੀਟਿੰਗ ਸੀ, ਉੱਥੇ ਸੰਧੂ ਸਾਹਿਬ ਬੋਲੇ ਇਹਨਾਂ ਮ- ਕ- ਕੰਮਾਂ ਬਾਰੇ, ਔਰ ਇਹਨਾਂ ਨੇ ਪਹਿਲਾਂ ਵੀ ਕੰਮ ਕਰਾਏ ਨੇ। ਇਹ ਵੀ ਉਹਨਾਂ ਦੀ ਬਦੌਲਤ ਕਰਕੇ ਕੱਲ੍ਹ ਉਹਨਾਂ ਨੇ ਉਸੇ ਵੇਲੇ ਆਰਡਰ ਕੀਤੇ ਵੀ ਕੱਲ੍ਹ ਗਿਆਰਾਂ ਵਜੇ ਜਾ ਕੇ ਉਦਘਾਟਨ ਕਰੋ। ਅਸੀਂ ਉਦਘਾਟਨ ਕਰਨ ਆਏ ਹਾਂ। ਹਾਂ, ਮੇਰੇ ਕੋਲ ਬਹੁਤ ਸਾਰੀਆਂ ਕੰਪਲੇਂਟਾਂ ਨੇ, ਜਿਹੜੀਆਂ ਲਿੰਕ ਗਲੀਆਂ ਨੇ ਉਹ ਬਣਨ ਵਾਲੀਆਂ ਨੇ, ਕਿਉਂਕਿ ਇਹ ਗਲੀ ਦਾ ਉਦਘਾਟਨ ਕਰਨ ਤੋਂ ਪਹਿਲਾਂ ਇਹ ਗਲੀ ਜਿਹੜੀ ਸੀ, ਲਿੰਕ ਗਲੀਆਂ ਦਾ ਐਸਟੀਮੇਟ ਪਾਸ ਹੋਇਆ ਸੀ ਲਗਭਗ ਦੋ ਸਵਾ ਦੋ ਕਰੋੜ ਦਾ। ਫਿਰ ਅਸੀਂ ਕਿਹਾ ਵੀ ਆਹ ਮੇਨ ਗਲੀ ਆ ਤੇ ਇੱਥੋਂ ਬੱਚੇ ਜਾਂਦੇ ਨੇ, ਗਲੀ ਬਹੁਤ ਖਰਾਬ ਆ, ਔਰ ਦਰਬਾਰ ਸਾਹਿਬ ਨੂੰ ਵੀ ਲੋਕ ਇਹ ਮਹਾਰਾਜ ਦੇ ਘਰ ਜਾਂਦੇ ਨੇ ਸਵੇਰੇ ਹਨੇਰੇ ਉੱਠ ਕੇ, ਤੇ ਇਹਨੂੰ ਪਹਿਲ ਦਿੱਤੀ ਜਾਵੇ। ਬਾਕੀ ਗਲੀਆਂ ਵੀ ਜਿਹੜੀਆਂ ਨੇ ਇਸੇ ਤਰ੍ਹਾਂ ਬਾਕੀ ਵੀ ਬਣ ਜਾਣਗੀਆਂ। ਤੇ ਤੁਸੀਂ ਸਾਰੇ ਸੰਧੂ ਸਾਹਿਬ ਦਾ, ਇਲਾਕਾ ਨਿਵਾਸੀਆਂ ਨੂੰ ਮੈਂ ਬੇਨਤੀ ਕਰਦਾ ਕਿ ਸਾਡੀਆਂ ਥੋੜ੍ਹੇ ਦਿਨਾਂ ਤੱਕ ਹੀ ਇਲੈਕਸ਼ਨਾਂ ਜਿਹੜੀਆਂ ਨੇ ਆ ਰਹੀਆਂ ਨੇ, ਸਾਰੇ ਵੋਟ ਪਾਓ, ਆਮ ਆਦਮੀ ਪਾਰਟੀ ਦਾ ਮੇਅਰ ਬਣਾਓ। ਤੇ ਮੈਂ ਵਾਅਦਾ ਕਰਦਾ ਕਿ ਮੈਂ ਵੀ ਇੱਕ ਨੰਬਰ ਗਲੀ 'ਚ ਚਾਲੀ ਸਾਲ ਤੋਂ ਰਹਿਣਾ, ਇੱਕ ਨੰਬਰ ਵਾਰਡ ਦੇ ਵਿੱਚ, ਔਰ ਕੋਈ ਵੀ ਗਲੀ ਖਾਲੀ ਨਹੀਂ ਰਹਿਣ ਦਿੱਤੀ ਜਾਈ। ਇਹ ਮੇਰੇ ਛੋਟੇ ਭਰਾ ਨੇ ਔਰ ਹਰ ਗੱਲ ਮੰਨਦੇ ਨੇ ਔਰ ਹੋਏਗਾ, ਲੇਕਿਨ ਬਣਾਉਣਾ ਮੇਅਰ ਤੁਸਾਂ ਆ, ਤੁਹਾਡੀਆਂ ਵੋਟਾਂ ਨੇ ਤੁਹਾਡਾ ਕਾਉਂਸਲਰ ਬਣਾਉਣਾ। ਅਸੀਂ ਬਹੁਤ ਛੇਤੀ ਕਾਉਂਸਲਰ ਦਾ ਜਿਹੜਾ ਅਨਾਉਂਸ ਕਰਨ ਜਾ ਰਹੇ ਹਾਂ।